ਆ ਨਾ, ਮੈਂ ਸੰਖੇਪ ਚ ਅਰਜ਼ ਕਰ ਦੇਵਾਂ। ਭਾਈ ਕਾਲਾ ਆਪਣੇ ਭਤੀਜਿਆਂ ਨੂੰ, ਭਾਈ ਲੋਹੀਆ ਅਤੇ ਭਾਈ ਸੰਦਲੀ, ਇਹਨਾਂ ਦੋ ਬੱਚਿਆਂ ਨੂੰ, ਆਪਣੇ ਭਤੀਜਿਆਂ ਨੂੰ ਸਤਿਗੁਰਾਂ ਦੀ ਚਰਨ ਸ਼ਰਨ ਵਿੱਚ ਲੈ ਕੇ ਆਇਆ। ਸਾਹਮਣੇ ਕਤਾਰ ਲੱਗੀ ਹੋਈ ਹੈ, ਲਾਈਨ ਲੱਗੀ ਹੋਈ ਹੈ, ਇਹਦੇ ਵਿੱਚ ਆ ਕੇ ਇਹ ਵੀ ਖੜ੍ਹ ਗਿਆ ਤੇ ਇਹ ਬੱਚੇ ਵੀ ਖੜ੍ਹੇ ਨੇ। ਇਹ ਤਨ ਦੇ ਉੱਪਰ ਕੱਪੜਾ ਕੋਈ ਨਹੀਂ ਇਹਨਾਂ ਦੇ। ਇਹ ਕਹਿੰਦੇ ਆਪਣੇ ਢਿੱਡ ਬੁਝਾ ਰਹੇ ਨੇ, ਆਪਣੇ ਢਿੱਡ ਬੁਝਾ ਰਹੇ ਨੇ। ਤੇ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਮਹਾਰਾਜ ਦੇ ਇਲਾਕੇ ਦੇ ਵਿੱਚ ਗਏ ਹੋਏ ਨੇ। ਤੇ ਗੁਰਮੁਖੋ, ਸਤਿਗੁਰੂ ਭਾਈ ਕਾਲੇ ਨੂੰ ਕਹਿਣ ਲੱਗੇ, ਭਾਈ, ਇਹ ਬੱਚੇ ਢਿੱਡ ਕਿਉਂ ਵਜਾਉਂਦੇ ਨੇ? ਕਹਿਣ ਲੱਗਾ, ਮਹਾਰਾਜ, ਇਹ ਭੁੱਖੇ ਨੇ। ਕੀ ਗੱਲ ਭਾਈ, ਇਹ ਭੁੱਖੇ ਕਿਉਂ ਨੇ, ਇਹਨਾਂ ਦਾ ਪਰਿਵਾਰ? ਕਹਿਣ ਲੱਗਾ, ਜੀ ਮੇਰੇ ਭਰਾ ਦੇ ਬੱਚੇ ਨੇ, ਮੇਰਾ ਭਰਾ ਤੇ ਮੇਰੀ ਭਰਜਾਈ ਦੋਨੋਂ ਚੜ੍ਹਾਈ ਕਰ ਗਏ। ਇਹ ਬੱਚੇ, ਇਹਨਾਂ ਦੀ ਪਰਵਰਿਸ਼ ਮੈਂ ਕਰ ਰਿਹਾ, ਪਰ ਮੇਰੇ ਘਰ ਵਾਲੀ ਨਾ ਇਹਨਾਂ ਬੱਚਿਆਂ ਦੇ ਨਾਲ ਈਰਖਾ ਕਰਦੀ ਹੈ। ਇਹਨਾਂ ਬੱਚਿਆਂ ਦੇ ਨਾਲ, ਮੈਨੂੰ ਖਿਮਾ ਕਰਿਓ, ਕਿਸੇ ਵੀ ਬੱਚੇ ਦੀ ਮਾਂ ਨਾ ਮਰੇ, ਕਿਸੇ ਬੱਚੇ ਨੂੰ ਮਤਰੇਈ ਦੇ ਵੱਸ ਨਾ ਪੈਣਾ ਪਵੇ। ਮਤਰੇਈਆਂ ਮਾਵਾਂ ਨੇ ਨਾ, ਬਿਰਲੀਆਂ ਨੇ ਜਿਹੜੀਆਂ ਨਿਭਾ ਦਿੰਦੀਆਂ ਨੇ, ਮਾਂ ਵਾਲਾ ਪਿਆਰ ਸਤਿਕਾਰ ਦੇ ਦਿੰਦੀਆਂ ਨੇ, ਬਿਰਲੀਆਂ ਹੋਣਗੀਆਂ, ਲੇਕਿਨ ਬਹੁਤਾਤ ਦੇ ਵਿੱਚ ਮੈਨੂੰ ਖਿਮਾ ਕਰਿਓ, ਮਤਰੇਈਆਂ ਜਿਹੜਾ ਵਿਹਾਰ ਕਰਦੀਆਂ ਨੇ ਨਾ, ਉਹਨੂੰ ਸ਼ਬਦਾਂ 'ਚ ਬਿਆਨ ਕਰਨਾ ਵੀ ਔਖਾ ਹੁੰਦਾ। ਮੇਰੇ ਘਰ ਵਾਲੀ ਇਹਨਾਂ ਦੇ ਨਾਲ ਨਫ਼ਰਤ ਕਰਦੀ ਹੈ। ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਾਸ ਇਹਨਾਂ ਨੂੰ ਬੁਲਾਇਆ ਤੇ ਬਖਸ਼ਿਸ਼ ਕੀ ਕੀਤੀ? ਕਹਿੰਦੇ, ਇਹ ਤੇ ਰਿਆਸਤਾਂ ਦੇ ਰਾਜੇ ਹੋਣਗੇ। ਉਚਾਰਨ ਕਰੋ ਸਤਨਾਮ। ਮੇਰਾ ਗੁਰੂ ਸਮਰੱਥ ਹੈ। ਮੈਨੂੰ ਖਿਮਾ ਕਰਿਓ, ਸਾਨੂੰ ਭਾਵਨਾ ਨਹੀਂ ਬਣਾਉਣੀ ਆਈ। ਸਾਡੇ ਕੋਲੋਂ ਗੁਰੂ ਦੇ ਉੱਪਰ ਸਰਧਾ, ਵਿਸ਼ਵਾਸ, ਭਰੋਸਾ ਨਹੀਂ ਰੱਖਿਆ ਗਿਆ। ਇਸ ਕਰਕੇ ਅਸੀਂ ਅੱਜ ਠੋਕਰਾਂ ਖਾਂਦੇ ਫਿਰਦੇ ਹਾਂ। ਗੁਰੂ ਦੇ ਉੱਪਰ ਵਿਸ਼ਵਾਸ ਬਣਾਈਏ, ਭਰੋਸਾ ਬਣਾਈਏ। ਸਤਿਗੁਰੂ ਸ੍ਰੀ